STV production Surrey Canada, Paul Waraich show ਦੇ ਵਿੱਚ ਸਵਾਗਤ ਹੈ ਤੁਹਾਡਾ ਸਭ ਦਾ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਇਤਿਹਾਸ ਦੀ। ਇਤਿਹਾਸ ਦੀ ਗੱਲ ਕਰਨੀ ਬੜੀ ਕਠਿਨ ਹੁੰਦੀ ਹੈ, ਕਿਉਂਕਿ ਵੱਖ-ਵੱਖ ਇਤਿਹਾਸਕਾਰ ਆਪੋ ਆਪਣੇ ਸੋਰਸਸ ਨਾਲ ਗੱਲਬਾਤ ਕਰਦੇ ਹਨ, ਪੁਸਤਕਾਂ ਲਿਖਦੇ ਹਨ। ਹਰ ਇਤਿਹਾਸਕਾਰ ਦਾ ਵਿਲੱਖਣ ਸੁਭਾਅ ਹੁੰਦਾ ਹੈ, ਵੱਖਰੀ ਸੋਚ ਹੁੰਦੀ ਹੈ। ਵੱਖ-ਵੱਖ ਇਤਿਹਾਸਕਾਰਾਂ ਦੀਆਂ ਪੁਸਤਕਾਂ ਪੜ੍ਹ ਕੇ ਅਸਲ ਅਤੇ ਸਹੀ ਗੱਲਬਾਤ ਦਾ ਪਤਾ ਲਾਉਣਾ ਅਤਿ ਮੁਸ਼ਕਲ ਭਰਿਆ ਕਾਰਜ ਹੁੰਦਾ ਹੈ। ਅੱਜ ਆਪਾਂ ਪੰਜਾਬ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਪਰ ਇਤਿਹਾਸਕਾਰ ਵੱਖ-ਵੱਖ ਹਨ। ਦੋਨੋਂ ਇਤਿਹਾਸਕਾਰਾਂ ਦੀਆਂ ਖੋਜ ਭਰਪੂਰ ਪੁਸਤਕਾਂ ਪੜ੍ਹ ਕੇ ਉਹਨਾਂ ਦੇ ਆਧਾਰ ਤੇ ਗੱਲਬਾਤ ਸਾਂਝੀ ਕਰ ਰਹੇ ਹਾਂ। ਇਤਿਹਾਸਕਾਰ ਜਗਤਾਰ ਸਿੰਘ ਭੰਗੂ ਆਦਿਕਾਲ ਤੋਂ ਲੈ ਕੇ 1966 ਈਸਵੀ ਤੱਕ ਦੇ ਇਤਿਹਾਸ ਦੀ ਗੱਲ ਕਰ ਰਹੇ ਹਨ ਅਤੇ ਸ੍ਰੀ ਰਾਜ ਮੋਹਨ ਗਾਂਧੀ ਔਰੰਗਜ਼ੇਬ ਤੋਂ ਮਾਊਂਟਬੈਟਨ ਦੇ ਇਤਿਹਾਸ ਦੀ ਗੱਲ ਕਰਦੇ ਹਨ। ਪੰਜਾਬ ਦਾ ਇਤਿਹਾਸ ਬੜਾ ਵਡਮੁੱਲਾ ਇਤਿਹਾਸ ਹੈ। ਸਦੀਆਂ ਤੋਂ ਵਿਦੇਸ਼ੀ ਹਮਲਾਵਰਾਂ ਨਾਲ ਜੂਝਦਾ ਅਤੇ ਤਰੱਕੀਆਂ ਕਰਦਾ ਆ ਰਿਹਾ ਹੈ। 1947 ਤੱਕ ਪੰਜਾਬ ਨੇ ਬੜੀ ਤਰੱਕੀ ਕੀਤੀ। ਮੁਲਕ ਨੂੰ ਆਜ਼ਾਦ ਕਰਾਉਣ ਦੇ ਵਿੱਚ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਫਾਂਸੀਆਂ ਤੇ ਚੜ੍ਹੇ, ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲੇ, ਘਰੋਂ ਬੇਘਰ ਹੋਏ। ਮੁਲਕ ਆਜ਼ਾਦ ਤਾਂ ਹੋ ਗਿਆ, ਪਰ ਵਿਸ਼ਾਲ ਭਾਰਤ ਵੱਖ-ਵੱਖ ਮੁਲਕਾਂ ਵਿੱਚ ਵੰਡਿਆ ਗਿਆ। ਮੁਲਕ ਦੇ ਦੋ ਟੋਟੇ ਹੋ ਗਏ। ਆਪਣੇ ਭਰੇ ਘਰ ਛੱਡ ਕੇ ਘਰੋਂ ਬੇਘਰ ਹੋ ਗਏ। ਦੇਸ਼ ਦੀ ਵੰਡ ਤੋਂ ਪਹਿਲਾਂ ਪੰਜਾਬ ਬੜਾ ਵਿਸ਼ਾਲ ਸੀ, ਖੁਸ਼ਹਾਲ ਸੀ, ਭਾਈਚਾਰਕ ਸਾਂਝ ਬਾਕਮਾਲ ਸੀ। ਪੰਜਾਬੀ ਹਿੰਦੂਆਂ, ਸਿੱਖਾਂ ਅਤੇ ਮੁਸਲਮਾਨਾਂ ਵਿੱਚ ਏਕਤਾ ਸੀ। ਇਹਨਾਂ ਤਿੰਨਾਂ ਧਰਮਾਂ ਅੱਗੇ ਸਾਂਝੀ ਚੁਣੌਤੀ ਈਸਾਈ ਧਰਮ ਦੀ ਸੀ। ਇਹਨਾਂ ਨੂੰ ਚਿੰਤਾ ਸੀ ਕਿ ਸਾਡੇ ਬੱਚੇ ਕਿਧਰੇ ਈਸਾਈ ਧਰਮ ਵੱਲ ਨਾ ਖਿੱਚੇ ਜਾਣ। ਇਹਨਾਂ ਨੂੰ ਡਰ ਸੀ ਈਸਾਈ ਮਤ ਦਾ। ਜਿੰਨਾ ਡਰ ਸੀ, ਓਨਾ ਵਧਿਆ ਫੁੱਲਿਆ ਨਹੀਂ। ਹਿੰਦੂ ਮੁਸਲਮਾਨ ਏਕਤਾ ਵੀ ਇੰਨੀ ਜ਼ਿਆਦਾ ਵਧੀ ਫੁੱਲੀ ਨਹੀਂ। ਸਿੱਖ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਦੀ ਉਹਨਾਂ ਸਮਿਆਂ ਦੀ ਲਿਖੀ ਪੁਸਤਕ ਹਮ ਹਿੰਦੂ ਨਹੀਂ ਅੱਜ ਦੀ ਵੱਖਰੀ ਸਿੱਖ ਪਹਿਚਾਣ ਦੀ ਕਲਾਸਿਕ ਟੈਕਸਟ ਹੈ। ਸਿੱਖ ਵਿਦਵਾਨਾਂ ਨੂੰ ਲੱਗਾ ਕਿ ਸਿੱਖਾਂ ਨੂੰ ਖਤਰਾ ਈਸਾਈ ਮਤ ਤੋਂ ਨਹੀਂ, ਈਸਾਈ ਮਤ ਜਾਂ ਇਸਲਾਮ ਤੋਂ ਨਹੀਂ, ਪੰਥ ਨੂੰ ਖਤਰਾ ਆਰੀਆ ਸਮਾਜ ਤੋਂ ਹੈ।
1919 ਵਿੱਚ ਰੋਲਟ ਐਕਟ ਬਣਿਆ ਤਾਂ ਬੇਚੈਨ ਭਾਰਤ ਨੇ ਮਹਾਤਮਾ ਗਾਂਧੀ ਦੀ ਆਵਾਜ਼ ਸੁਣੀ, ਜਿਸ ਨੇ ਐਲਾਨ ਕੀਤਾ ਕਿ ਅਸੀਂ ਇਸ ਐਕਟ ਵਿਰੁੱਧ ਸੱਤਿਆਗ੍ਰਹਿ ਕਰਾਂਗੇ। ਸੱਤਿਆਗ੍ਰਹਿ ਦਾ ਮਤਲਬ ਹੈ ਸੱਚ ਦਾ ਲੜ ਫੜ ਕੇ ਸ਼ਾਂਤਮਈ ਵਿਰੋਧ ਕਰਾਂਗੇ। ਪੰਜਾਬੀਆਂ ਵਾਸਤੇ ਇਹ ਬੜਾ ਅਜੀਬ ਗੋਰਖ ਧੰਦਾ ਸੀ। ਪੰਜਾਬੀਆਂ ਨੇ ਪਹਿਲੀ ਵਾਰ ਸੁਣਿਆ ਸੀ ਕਿ ਕਾਨੂੰਨ ਦਾ ਵੀ ਸਰੇਆਮ ਵਿਰੋਧ ਹੋ ਸਕਦਾ ਹੈ। ਕੋਈ ਬੰਦਾ ਜਾਂ ਧੜਾ ਕਹਿ ਸਕਦਾ ਹੈ ਕਿ ਅਸੀਂ ਇਹ ਗਲਤ ਕਾਨੂੰਨ ਨਹੀਂ ਮੰਨਦੇ। ਪੰਜਾਬ ਹੈਰਾਨ ਹੋਇਆ ਸੀ। ਪਹਿਲੀ ਵਾਰ 1924 ਵਿੱਚ ਲਾਲਾ ਲਾਜਪਤ ਰਾਏ ਨੇ ਕਿਹਾ ਸੀ ਕਿ ਪੰਜਾਬ ਦਾ ਬਹੁ ਗਿਣਤੀ ਵਿੱਚ ਰਹਿੰਦਾ ਮੁਸਲਿਮ ਸਮਾਜ ਹਿੰਦੂ ਸਿੱਖ ਹਿੱਤਾਂ ਨੂੰ ਨਜ਼ਰਅੰਦਾਜ਼ ਕਰ ਰਿਹਾ ਹੈ। ਪੰਜਾਬ ਦੇ ਇੱਕ ਹਿੱਸੇ ਵਿੱਚ ਜਿੱਧਰ ਹਿੰਦੂ ਸਿੱਖਾਂ ਦੀ ਗਿਣਤੀ ਹੈ, ਉਸ ਨੂੰ ਮੁਸਲਿਮ ਬਹੁ ਗਿਣਤੀ ਵਾਲੇ ਹਿੱਸੇ ਤੋਂ ਵੱਖ ਕਰ ਦੇਣਾ ਚਾਹੀਦਾ ਹੈ। ਲਾਲਾ ਜੀ ਨੇ ਇਹ ਦਲੀਲ ਬੰਗਾਲ ਦੀ ਵੰਡ ਵੇਲੇ ਵੀ ਦਿੱਤੀ ਸੀ। ਭਾਈ ਪਰਮਾਨੰਦ ਨੇ 1932 ਵਿੱਚ ਕਿਹਾ ਸੀ ਕਿ ਸਾਨੂੰ ਮੁਸਲਿਮ ਬਹੁ ਗਿਣਤੀ ਵਾਲੇ ਪੰਜਾਬੀ ਇਲਾਕੇ 'ਤੇ ਕੋਈ ਇਤਰਾਜ਼ ਨਹੀਂ, ਅਗਰ ਇਸ ਵਿੱਚੋਂ ਹਿੰਦੂ ਬਹੁ ਗਿਣਤੀ ਵਾਲੇ ਇਲਾਕੇ ਕੱਢ ਕੇ ਦਿੱਲੀ ਜਾਂ ਯੂਪੀ ਨਾਲ ਮਿਲਾ ਦਿੱਤੇ ਜਾਣ। ਕੈਂਬਰਿਜ ਯੂਨੀਵਰਸਿਟੀ ਵਿਖੇ ਪੜ੍ਹਦੇ ਬਲਾਚੌਰ ਦੇ ਗੁੱਜਰ ਰਹਿਮਤ ਅਲੀ ਨੇ 1933 ਵਿੱਚ ਨਕਸ਼ਾ ਛਾਪ ਦਿੱਤਾ ਸੀ, ਜਿਸ ਵਿੱਚ ਪੱਛਮੀ ਪੰਜਾਬ, ਕਸ਼ਮੀਰ, ਸਿੰਧ, ਬਲੋਚਿਸਤਾਨ ਅਤੇ ਅਫਗਾਨਿਸਤਾਨ ਨਾਲ ਲੱਗਦੇ ਇਲਾਕੇ ਦਿਖਾਏ ਗਏ ਸਨ। ਇਸ ਦਾ ਨਾਮ ਰੱਖਿਆ ਸੀ ਪਾਕਿਸਤਾਨ। ਸੋ ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ, ਕਿਉਂਕਿ ਇਤਿਹਾਸ ਬੜਾ ਲੰਬਾ ਹੈ, ਖੰਗਾਲ ਕੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਵੱਖ-ਵੱਖ ਇਤਿਹਾਸਕਾਰਾਂ ਦੀਆਂ ਪੁਸਤਕਾਂ ਪੜ੍ਹ ਕੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਹ ਆਪਾਂ ਗੱਲ ਪੁਰਾਣੇ ਪੰਜਾਬ ਦੀ ਗੱਲ ਕੀਤੀ ਹੈ, ਭਾਰਤ ਦੀ ਜੋ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਪੰਜਾਬ ਦੀ ਕੀਤੀ ਹੈ। ਪਰ ਜੇ ਤੁਸੀਂ ਪੰਜਾਬ ਬਾਰੇ ਜਾਣਕਾਰੀ ਹਾਸਲ ਕਰਨੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਦਾ ਸਾਈਨ we on ਕਰ ਲਓ, ਕਿਉਂਕਿ ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਥਾਰ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ ਜਿਹੜੀ ਕਿ ਪੰਜਾਬ ਦੇ ਨਾਲ ਰਿਲੇਟਡ ਹੈ। ਪੰਜਾਬ ਦਾ ਇਤਿਹਾਸ ਬੜਾ ਡੂੰਘਾ ਇਤਿਹਾਸ ਹੈ। ਸੋ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਤੱਕ ਲਿਖ ਕੇ ਜ਼ਰੂਰ ਪਹੁੰਚਾਇਆ ਕਰੋ। ਧੰਨਵਾਦ।